ਜੋੜੇ ਮੰਤਰੀ। ਮੰਤਰੀ ਸਾਹਿਬ ਨੂੰ। ਸਤਿ ਸ੍ਰੀ ਅਕਾਲ, ਕੀ ਹਾਲ ਚਾਲ? I hope ਤੁਸੀਂ ਸਾਰੇ ਘੈਂਟ ਹੋਵੋਗੇ। ਤੇ ਅੱਜ ਆਪਾਂ ਚੱਲੇ ਆ ਫੇਰ ਮੰਤਰੀ ਦੀ ਦਵਾਈ ਲੈਣ। ਦਵਾਈ ਤਾਂ ਚਲੋ ਲੈ ਲਈ ਆ, ਪਰ ਉਹਦੇ ਜਿੱਦਾਂ ਮਤਲਬ ਲੀਵ ਲਈ ਸੀ ਉਹਨੇ, GNA ਲੱਗਾ ਆ। ਤੇ ਉਹਦੇ ਮੰਨ ਲਓ ਜਿੱਦਾਂ ਛੁੱਟੀਆਂ ਲੈਣੀਆਂ ਸੀ, ਆਧਾਰ ਕਾਰਡ ਨਾਲ ਲਿੰਕ ਕਰਾਉਣਾ ਸੀਗਾ। ਆਧਾਰ ਕਾਰਡ ਉਹਨੇ ਉੱਥੇ ਦੇ ਆਣੇ ਆ ਤੇ ਬਸ ਦੇ ਕੇ ਆਣਾ ਆਪਾਂ। ਅੱਜ ਨਾਲ ਆਪਣੇ ਕਰਨੀ ਵੀ ਹੈਗਾ। ਤੇ ਮੰਤਰੀ ਹੁਣ, ਮੰਤਰੀ ਕਹਿੰਦਾ ਘਰ ਨੂੰ ਆ ਜਾਓ, ਘਰੇ ਕੱਪੜੇ ਪਾਉਂਦਾ ਪਿਆ, ਉਹਦੇ ਘਰ ਨੂੰ ਜਾਂਦੇ ਪਏ ਆ। ਆਹ ਵੱਡਾ ਮੰਤਰੀ ਜਾਂਦਾ ਪਿਆ। ਮਹਾਰਾਜ।
ਕਿੱਦਾਂ ਭਾਜੀ?
ਮੰਤਰੀ ਸਾਹਿਬ, ਗੁੱਡ ਮਾਰਨਿੰਗ। ਕੀ ਹਾਲ ਸਾਹਿਬ ਜੀ?
ਸਤਿ ਸ਼੍ਰੀ ਅਕਾਲ ਜੀ।
ਲੋ ਜੀ, ਤੁਰ ਪਏ ਆ ਤੇ ਵੱਡਾ ਮੰਤਰੀ ਉਹ ਮਗਰ।
ਪਹੁੰਚੇ ਆ, ਪਹੁੰਚੇ ਦਰਬਾਰ। ਕੱਲ ਨੂੰ ਫੋਨ ਲਾ ਲਾ।
ਲੋ ਜੀ, ਆਪਾਂ ਹੁਣ ਫੋਟੋ ਸਟੇਟ ਕਰਾਉਣ ਲੱਗ ਪਏ ਆ ਤੇ
100 ਰੁਪਏ, 100 ਰੁਪਏ ਪੈਸੇ ਦੇ। ਮੈਂ ਮੁੰਡੇ ਉਹਨੂੰ ਲੈ ਕੇ ਆਇਆ ਸੀਗਾ ਦੂਜੇ ਨੂੰ, ਗੁਰਨਾਮ ਕੀ ਨਾ?
ਨਾਮ ਨੂੰ
ਗੁਰਨਾਮ ਕੀ ਉਹਦਾ ਯਾਰ?
ਇਹਦੀਆਂ ਫੋਟੋ ਕਾਪੀਆਂ ਹੋ ਗਈਆਂ ਸਾਰੇ ਟੱਬਰ ਦੀਆਂ। ਕਾਲੂ ਬਾਈ ਦੀ ਵਾਰੀ ਆਈ, ਮਸ਼ੀਨ ਹੀ ਕੱਢ ਗਈ। ਪਹੁੰਚ ਗਏ ਸੋਨਾਲੀਕਾ ਫੈਕਟਰੀ।
ਗੇਟ ਦੇ ਬਾਹਰ ਖੜਾ ਹੈ ਭਾਜੀ।
ਅੰਦਰ ਸੀਗਾ ਕੋਈ ਬੰਦਾ, ਉੱਥੇ ਕੰਮ ਕਰਾਉਣਾ। ਆਪਾਂ ਜਾਣੇ ਨੇ ਮੋਟਰਸਾਈਕਲ ਆਪਾਂ ਚੱਲ ਆ ਗਏ ਆ।
ਮੈਂ ਉੱਧਰ ਆਵਾਂ?
ਇੱਥੇ ਵੀ ਮੈਂ ਲੱਗਾ ਰਿਹਾ ਉੱਦਾਂ 2 ਕੁ ਮਹੀਨੇ ਲਾਏ ਆ, ਫੋਨ ਲਿਆ ਸੀ ਨਾਲੇ ਮੋਟਰਸਾਈਕਲ ਲਿਆ ਸੀ।
ਨਹੀਂ, ਹੁਣ ਪਹਿਲਾਂ ਇੱਧਰ ਦਾ ਸਿਕਿਉਰਿਟੀ ਗਾਰਡ ਅੰਦਰ ਤਾਂ ਵੜ ਲਵਾਂ।
ਜੀ ਫਾਰਮ ਜਮ੍ਹਾਂ ਕਰਾਤੇ ਆ ਤੇ ਹੁਣ ਆਪਾਂ ਚੱਲੇ ਆ ਛੱਬੇਵਾਲ ਨੂੰ ਕੁੰਡਾ ਕਰਾਉਣ ਮੰਤਰੀ ਦਾ। ਮੰਤਰੀ ਸਾਹਿਬ ਕੁਝ ਕਰਾਉਂਗੇ?
ਹੈਲੋ।
ਕਰਾਉਂਗਾ।
ਨਹੀਂ, ਹੈਲੋ।
ਵੀ ਆ ਗਏ ਆ।
ਚਲੋ ਜੀ, ਕਿੱਦਾਂ ਭਾਂਡੇ ਧੋਣ ਲਈ ਤਿਆਰ ਹੋ ਜਾਓ।
ਹੈਂ, ਕਿਹੜੀ ਪੈਂਟ ਹੈ ਇਹ?
ਵਿਆਹ ਵਾਲੀ।
ਵਿਆਹ ਬੈੱਡ ਚੋਂ ਕੱਢ ਕੇ ਬਾਈ।
ਹਾਂ, ਅੱਜ ਕੱਢੀ ਬਹੁਤ ਟਾਈਮ ਬਾਅਦ।
ਬੋਰ ਕਿੱਦਾਂ ਆਈ ਇੱਥੇ?
ਬੋਰ ਆ ਗਈ, ਬੋਰ ਕਿੱਥੇ ਆਈ ਹੈ? ਆ 1500 ਦੀ ਪੈਂਟ ਹੀ ਆ। ਪਤਾ ਕਿੰਨੇ ਦੀ? 3500 ਦੀ ਪੈਂਟ ਹੀ ਆ, ਆਪੇ ਜ਼ਿਆਦਾ ਬੁਰਾ ਬਣਾਉਂਦਾ।
7000 ਦਾ ਕੱਛਾ ਵੀ ਮੈਂ ਕਿਹਾ ਨਵਾਂ ਹੀ ਹੋਣਾ।
ਕੱਛਾ ਤੈਨੂੰ ਮੈਂ ਦਿਖਾਣਾ ਪਰ ਆਪੇ ਜਾ ਕੇ।
ਉਹੀ ਆ ਗਏ ਆ ਹੁਣ ਪਿੰਡ ਭੌਮ। ਲਈ ਹੁਣ ਵੀਰਾ ਹੀ ਉਹ ਆ ਘਰੇ। ਵੀਰਾ, ਤੇਰਾ ਜਨਮ ਦਿਨ ਕਦੋਂ ਹੁੰਦਾ?
ਇਹ 8ਵੇਂ ਮਹੀਨੇ ਦੀ 30 ਤਰੀਕ।
ਹੈ?
8ਵੇਂ ਮਹੀਨੇ ਦੀ 30 ਤਰੀਕ।
ਅੱਛਾ, ਸਰਪ੍ਰਾਈਜ਼ ਦੇ ਦੀ ਤੈਨੂੰ ਮੈਂ।
ਤੂੰ ਕਿਹੜਾ ਦੇਣਾ?
ਸਰਪ੍ਰਾਈਜ਼ ਦੇ ਦਈਏ ਤੈਨੂੰ?
ਯਾਰ ਤੂੰ ਤਾਂ ਕਹਿ ਤੈਨੂੰ ਤੂੰ ਕਿਹੜਾ ਦੇਣਾ ਆ?
ਤੈਨੂੰ ਦੇ ਦਈਏ?
ਦੇਣਾ ਹੀ ਨਹੀਂ, ਮੈਨੂੰ ਪਤਾ।
ਚੱਲ ਛੱਡ ਦੇ, ਦੇਣਾ ਹੀ ਨਹੀਂ।
ਦੇ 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 ਦੇ।
ਚੱਲ ਠੀਕ ਵਾ। ਪਹਿਲਾਂ ਤਾਂ ਉੱਧਰਲੇ ਘਰੇ ਕੇਕ ਕੱਟ ਲਈ,
ਫੇ
ਫਿਰ ਇੱਧਰ ਨੂੰ ਆਈ, ਤੈਨੂੰ ਸਰਪ੍ਰਾਈਜ਼ ਦੇ ਦੇਵਾਂਗੇ।
ਤੂੰ ਵੀ ਉਧਰ ਹੀ ਆਣਾ।
ਮੈਂ ਨਹੀਂ ਆਉਣਾ, ਆਪਾਂ ਤੈਨੂੰ ਸਰਪ੍ਰਾਈਜ਼ ਦੇਣਾ ਇੱਥੇ।
ਮੈਂ ਲੱਭੜੇ ਤੋਂ ਛੱਡਣਾ।
ਤੂੰ ਇੱਦਾਂ ਕਰੀ, ਤੂੰ ਉੱਧਰਲੇ ਘਰੇ ਕੇਕ ਕੱਟ ਕੇ ਵੀ ਨੂੰ ਆਪਾਂ ਤੇਰਾ ਗਿਫਟ ਤਿਆਰ ਕਰ ਲਵਾਂਗੇ, ਤੂੰ ਇੱਥੇ ਆ ਜਾਈਂ।
ਰਾਤ ਨੂੰ ਕੁੱਟਣਾ ਯਾਰ ਕੇਕ।
ਫਿਰ ਕੀ, ਤੂੰ ਰਾਤ ਨੂੰ ਆ ਜਾਈਂ, ਜਦੋਂ ਤੇਰਾ ਕੇਕ ਕੱਟ ਹੋ ਗਿਆ ਖਾ ਪੀ ਕੇ, ਬਾਅਦ ਚ ਆਣੀ, ਤੈਨੂੰ ਗਿਫਟ ਦੇਣਾ ਤੇਰਾ ਆਹੀ ਕਮਰੇ 'ਚ, ਠੀਕ ਆ?
ਕਰ
ਨਹੀਂ ਲੈਣਾ?
ਲੈਣਾ ਹੈ ਕੀ ਹੁੰਦਾ?
ਜੇ ਗਿਫਟ ਦੱਸਦਾ ਫਿਰ ਗਿਫਟ ਕਾਹਦਾ?
ਗਿਫਟ ਗਿਫਟ ਹੀ ਹੁੰਦਾ। ਦੱਸ ਦੇ ਕੀ ਹੈ।
ਚੱਲ ਉੱਧਰ ਨੂੰ ਦੱਸਾਂਗੇ ਹੁਣ। ਸਕੂਲ ਦਾ ਕੰਮ ਕਰ ਲਿਆ?
ਉਹੀ ਤਾਂ ਕਰਨ ਲੱਗਿਆ। ਇੱਕ ਪਾਰਟ ਹੋ ਗਿਆ, ਇੱਕ ਪਾਰਟ ਰਹਿ ਗਿਆ।
ਕਾਹਦਾ?
ਮੈਂ ਦਾ
ਚੱਲ ਠੀਕ ਵਾ, 30 ਤਰੀਕ ਨੂੰ, 30 ਤਰੀਕ ਨੂੰ
ਇੰਨਾ ਕੀ ਆ, ਇੰਨਾ ਕੀ ਆ ਬਸ। ਉਹ ਤਾਂ ਦਿਖਾਵਾਂ, ਦਿਖਾਵਾਂ ਕਿੰਨਾ ਕੁ ਆਇਆ, ਮੈਂ ਲੈ ਕੇ ਆਈ। ਆ ਦੇਖ।
ਵੱਡੀ ਕਿਤਾਬ।
ਯਾਰ ਆਇਆ ਇੰਨਾ ਕੁ। ਉਹਦੇ ਵੀ ਆ ਮੈਂ ਸਾਰੇ ਡੱਬੇ ਬਣਾਉਣਾ ਪਿਆ ਤੇ ਨੰਬਰ ਲਿਖਣੇ ਤੇ ਆ ਗੋਲੀ ਮਾਰਨੀ ਖੋਲ ਦੇ।
ਚੱਲ ਠੀਕ ਆ ਫੇ ਹੁਣ ਆਪਣੀ ਫੇਰ 30 ਤਰੀਕ ਨੂੰ ਇੱਦਾਂ ਕਰੀ, 30 ਤਰੀਕ ਨੂੰ ਤੂੰ ਕੇਕ ਕੂਕ ਕੱਟ ਕੇ ਆਪਣਾ,
ਪਹਿਲਾਂ ਤੇਰਾ ਹੀ ਆਣਾ, ਸ਼ਰਮ ਕਰ ਲੈ, ਆਪਣਾ ਤਾਂ ਕੱਢ ਲਈ।
ਚੱਲ ਮੇਰਾ ਦੱਸੀ ਨਾ ਕਦੋਂ ਆਉਣਾ ਹੁਣ। ਹੁਣ ਸਮਝ ਗਈ ਆ ਤੂੰ, ਆਪਣੇ 8ਵੇਂ ਮਹੀਨੇ ਦੀ 30 ਤਰੀਕ ਨੂੰ ਕੀ ਕਰਨਾ? ਆਪਣਾ ਕੇਕ ਕੱਟ ਕੇ, ਹਾਂ, ਕੱਲੀ ਨਹੀਂ ਆਉਣਾ, ਕਿਸੇ ਨਾਲ ਨਹੀਂ ਲੈ ਕੇ ਆਉਣਾ।
ਇੱਧਰ ਆਣਾ। ਯਾਰ ਮੈਂ ਰਾਤ ਨੂੰ ਨਹੀਂ ਆ ਸਕਦਾ ਇਕੱਲਾ, ਲੈ ਜੀ ਜਾ ਫੇ।
ਚੱਲ ਤੈਨੂੰ ਰੋਹਿਤ ਲੈ ਜਾਊਗਾ ਫੇਰ।
ਆ ਜਾ। ਨਹੀਂ, ਤੂੰ ਲੈ ਕੇ ਜਾਣਾ
ਚੱਲ ਮੈਂ ਲੈ, ਯਾਰ ਮੈਂ ਵੀਡੀਓ ਨਹੀਂ ਬਣਾਉਣੀ ਫੇਰ।
ਤੇ ਤੂੰ ਵੀਡੀਓ ਨਾਲ ਲੈ ਆਈ।
ਚੱਲ ਹੁਣ ਨਾਲੇ ਵੀਡੀਓ ਬਣਾ ਲੂੰਗਾ, ਤੈਨੂੰ ਲੈ ਜਾਊਗਾ, ਠੀਕ ਆ? ਤੇ ਆ ਜਾਈਂ ਉਸ ਤੋਂ ਬਾਅਦ, ਜੇ ਤੂੰ ਨਾ ਆਈ ਆਪਾਂ ਤੇਰਾ ਸਰਪ੍ਰਾਈਜ਼ ਜਿਹੜਾ ਨਾ,
ਸਰਪ੍ਰਾਈਜ਼ ਮੈਂ ਪਹਿਲੇ ਦੱਸ ਦਵਾਂ, ਐ ਹੋਣਾ ਇਹਨੇ ਇੱਧਰਲੇ ਘਰ ਸੁਣਾਉਣਾ ਹੈ।
ਸਰਪ੍ਰਾਈਜ਼ ਇਹ ਨਹੀਂ ਹੋਣਾ, ਤੈਨੂੰ ਮੈਂ ਛੱਡ ਆਊਂਗਾ ਬਾਅਦ ਚ ਆਣੀ ਸਭ।
ਨਾ ਛੱਡ ਕੇ ਤੈਨੂੰ ਤੇਰੀ ਮੰਮੀ ਦੀ ਸਹੁੰ ਆ।
ਚੱਲ ਠੀਕ ਵਾ, ਜੇ ਤੂੰ ਨਾ ਆਈ ਤੇਰਾ ਸਰਪ੍ਰਾਈਜ਼ ਆਪਾਂ ਖਤਮ ਕਰ ਦੇਣਾ, ਠੀਕ ਆ? Deal done?
Done done done
ਚੱਲ ਠੀਕ ਆ। ਕਿੱਦਾਂ ਕਿੱਦਾਂ ਡਨ ਕੀ ਹੈ? ਕੀ ਕਰੀ ਕਰੀ ਕਰੀ?
done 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 done
okay, brush ਨਹੀਂ ਕੀਤਾ ਅੱਜ?
ਕੀਤਾ।
ਨਹੀਂ ਨੇ ਨਾ ਅੰਬ ਖਾ ਲਿਆ ਆ, ਅੰਬ ਦੀ ਉਹ ਗਿੱਟ ਕੇ ਸੁੱਟਤੀਆਂ ਨੇ। ਕਹਿੰਦਾ ਮੰਤਰੀ ਦੇ ਪਾਣੀ ਨਾਲ ਸਾਫ਼ ਕਰਨੀ ਹੈ। ਕਹਿੰਦੀ ਉਹ ਭਾਬੀ ਬਣਾਉਣਾ ਲਾ ਕੇ ਪੱਤੇ ਦੇ ਕੇ, ਠੀਕ ਆ? ਹੈਂ, ਤੀਰੂ ਕਿੱਥੇ ਆ?
ਫੇਰ ਤੂੰ ਕਹਿਣਾ, ਤੂੰ ਤਾਂ ਕਹਿੰਦਾ ਚਪੇੜ ਮਾਰਨੀ ਆ, ਮੈਂ ਆਦਾ ਬਚਣਾ।
ਤੀਰੂ, ਇਹਦਾ ਸਾਲਾ ਕਬੂਤਰੇ ਬਹੁਤ ਉੱਚੇ ਆ, ਤੂੰ ਤਾਂ ਕਹਿੰਦਾ ਮਲਵਈਆਂ ਸਾਲਾ, ਇਹਦਾ ਦੇਸੀ ਦੇਸੀ ਲੱਗਦੇ ਮੈਨੂੰ।
ਆਦੇ ਉੜਦੇ ਮੋਈ ਸੌ।
ਦੇਸੀ ਕਬੂਤਰ ਰੱਖਿਓ ਤੀਰੂ। ਮੰਤਰੀ, ਓ ਜੋੜੇ ਮੰਤਰੀ।
ਇਕੱਠੀਆਂ ਪਾਇਆ ਕਰ ਤਾਂ।
ਮੰਤਰੀ ਸਾਹਿਬ ਨੂੰ ਪੱਤੇ ਬਣ ਰਹੇ ਆ, ਭਾਬੀ ਬਣ ਤਿਆਰ। ਜੈ ਕਾਰਾ ਮੰਤਰੀ ਦਾ।
ਨਹੀਂ ਬਾਅਦ ਫੇਰ।
ਲੈ।
ਤੇਰੀ ਭੈਣ ਆਪਣੇ ਸਿਰ ਪਾੜ ਦੇਣਾ ਤੇ।
ਜਾ ਦੇਖ ਲੈ ਪਾਣੀ ਮੜਾ।
ਰੁਕ ਜਾ, ਮੈਂ ਕਿਹਾ ਬੱਚੇ ਵੀ ਨਾਲੇ ਚੱਕ ਲਿਆਉਂਗਾ ਫੇ ਉਹ ਸਾਰੇ ਉੜਦੇ ਆ।
ਕਰ ਬਈ, ਦੇਖ ਲੈ।
ਉੜਦੇ ਆ ਜਿਹੜੇ ਉੱਤੇ।
ਹੈ।
ਲੈ ਤਾਂ ਫੇ।
ਤੂੰ ਚੁੱਪ ਕਰ ਜਾ, ਬੋਲਣਾ ਕਰ ਬਈ, ਰਹਿਣ ਦੇ। ਕੁੱਤੇ ਭੌਂਕਦੇ ਹੁੰਦੇ, ਭੌਂਕਦੇ। ਨਾ ਫੜ ਉਹਨੂੰ, ਬੱਤੀ ਉਹਦੇ ਕਿੱਥੇ ਵੱਜਣੀ ਜਾ ਕੇ।
ਆ ਦੇਖੋ ਜੀ, ਆ ਦੇਖੋ ਜੀ, ਧੀਰੂ ਸਫਾਈ ਕਰਨ ਲੱਗਾ ਆ।
ਉਹ ਪੱਟੀ ਮੂੰਹ ਦੇ ਕਿੱਥੇ ਲੱਗਾ ਕਰਨ, ਉਹਦੇ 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 ਬਣਾਈ ਵੀਡੀਓ। ਸੁਣ ਗਿਆ ਉਹਨੂੰ, ਉਹਨੂੰ ਪਤਾ ਲੱਗ ਗਿਆ ਬਾਬਾ ਜਦੋਂ ਸ਼ਕਤੀ ਹੁੰਦੀ ਉਹ ਚ।
ਮਜ਼ਾ ਆ ਦੂਆ ਕੰਮ ਕਰਦਾ।
ਓਏ।
ਉਹੀ ਕਾਨੀ ਗੋਲ ਗੱਪੇ ਖਾਣ ਲੱਗਾ ਆ, ਮੈਂ ਖਾਂਦਾ ਨਹੀਂ। ਰੇਲ ਬਣਾਈ ਆ ਰੇਲ। ਕਾਨੀ ਗੋਲ ਗੱਪਾ ਵੱਡਾ ਸੀ। ਇਹ ਆ ਅਸੀਂ ਘੁੰਮ ਫਿਰ ਕੇ ਆ ਗਏ ਆਪਾਂ ਹੁਣ ਘਰੇ ਆਪਣੇ, ਰੋਟੀ ਪਾਣੀ ਖਾਣ ਲੱਗੇ ਆ। ਮਿਲਦੇ ਆ ਅਗਲੇ ਬਲੌਗ 'ਚ। Bye bye. ਮੰਤਰੀ ਸਾਹਿਬ।